ਲੁਧਿਆਣਾ ਦੇ ਹਲਕਾ ਆਤਮਨਗਰ ਅਧੀਨ ਗੋਬਿੰਦ ਨਗਰ ਵਾਰਡ ਨੰਬਰ 41 ਵਿੱਚ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਟਿਊਬਵੈੱਲ ਦਾ ਉਦਘਾਟਨ ਕੀਤਾ ਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਬੜੇ ਲੰਬੇ ਸਮੇਂ ਤੋਂ ਇਲਾਕੇ ਦੇ ਲੋਕਾਂ ਦੀ ਮੰਗ ਸੀ ਕਿ ਪਾਣੀ ਦੀ ਬੜੀ ਮੁਸ਼ਕਿਲ ਹੋ ਰਹੀ ਹੈ ਤੇ ਅੱਜ ਕਮਲ ਕਰਕੇ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ ਅਤੇ ਆਓ ਸੁਣੋ ਉਹਨਾਂ ਹੋਰ ਵੀ ਕੀ ਕਿਹਾ।
12 ਲੱਖ ਦੀ ਲਾਗਤ ਨਾਲ 25 ਹਾਰਸ ਪਾਵਰ ਦਾ ਜਿਹੜਾ ਅੱਜ ਟਿਊਬਵੈੱਲ ਹੈ, 19 ਨੰਬਰ ਗਲੀ ਗੁਰੂ ਗੋਬਿੰਦ ਸਿੰਘ ਨਗਰ ਵਿਖੇ ਉਦਘਾਟਨ ਕਰਕੇ ਮਨ ਨੂੰ ਖੁਸ਼ੀ ਹੋ ਰਹੀ ਹੈ, ਕਿਉਂਕਿ ਲੰਬੇ ਸਮੇਂ ਤੋਂ ਇੱਥੇ ਪਾਣੀ ਦੀ ਸਮੱਸਿਆ ਸੰਬੰਧੀ ਸ਼ਿਕਾਇਤਾਂ ਆ ਰਹੀਆਂ ਸੀ। ਧੰਨਵਾਦ ਕਰਦਾ ਬਾਬਾ ਦੀਪ ਸਿੰਘ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਵਿੱਚ ਫੰਡਾਂ ਦੀ ਜਿਹੜੀ ਹੈ ਕਦੇ ਕਮੀ ਨਹੀਂ। ਜੋ ਅਸੀਂ ਜਾ ਕੇ ਲਿਖ ਕੇ ਭੇਜਤਾ, ਉਹਦੇ 'ਤੇ ਮੋਹਰ ਲੱਗ ਜਾਂਦੀ ਹੈ। ਇਹ ਜੋ ਪਬਲਿਕ ਦਾ ਜਿਹੜਾ ਕੰਮ ਹੈ, ਜਦੋਂ ਹੁੰਦਾ, ਜਿੱਥੇ ਮਨ ਨੂੰ ਖੁਸ਼ੀ ਹੁੰਦੀ ਹੈ, ਉੱਥੇ ਸੰਗਤ ਦੀ ਜਿਹੜੀ ਹੈ ਅਸੀਸ ਵੀ ਮਿਲਦੀ ਹੈ।
ਸਰ, ਜਿਸ ਤਰ੍ਹਾਂ ਗਰਮੀ ਦਾ ਮੌਸਮ ਆ, ਲੱਗਦਾ ਕਿ ਹੁਣ ਵੱਡੀ ਰਾਹਤ ਜਿਹੜੀ ਮਿਲੂਗੀ, ਕਿਉਂਕਿ ਪਾਣੀ ਜ਼ਿੰਦਗੀ ਹੈ ਜੀ।
ਦੇਖੋ, ਪਾਣੀ ਤਾਂ ਜੀਵਨ ਹੈ, ਜਲ ਜੀਵਨ ਹੈ। ਜੇ ਪਾਣੀ ਦੀ ਕਮੀ ਹੈ ਤਾਂ ਮੈਂ ਸਮਝਦਾ ਵੀ ਕੋਈ ਚੀਜ਼ ਚੰਗੀ ਨਹੀਂ ਲੱਗਦੀ। ਜਦੋਂ ਸਵੇਰੇ ਬੰਦੇ ਨੇ ਨਹਾਉਣਾ ਧੋਣਾ, ਕੱਪੜੇ ਧੋਣੇ ਨੇ, ਭੈਣਾਂ ਨੇ ਕਿਚਨ 'ਚ ਕੰਮ ਕਰਨਾ, ਪਾਣੀ ਜੇ ਸਭ ਤੋਂ ਪਹਿਲਾਂ ਆਉਂਦਾ ਤਾਂ ਦਿਨ ਦੀ ਚੰਗੀ ਸ਼ੁਰੂਆਤ ਹੁੰਦੀ ਹੈ। ਅਤੇ ਮੈਂ ਆਸ ਕਰਦਾ ਵੀ ਹੁਣ ਜਿਹੜੀ ਹੈ ਪਾਣੀ ਦੀ ਸਮੱਸਿਆ ਦੂਰ ਹੋ ਜੂ। ਜਿਹੜੇ ਨੇੜੇ ਤੇੜੇ ਦੇ ਸਾਡੇ ਟਿਊਬਵੈੱਲ ਨੇ, ਮੈਂ ਇਸ ਮਾਧਿਅਮ ਰਾਹੀਂ ONM cell ਦੇ ਅਧਿਕਾਰੀਆਂ ਨੂੰ ਬੇਨਤੀ ਕਰਦਾ ਅਤੇ ਤਾੜਨਾ ਵੀ ਕਰਦਾ ਵੀ ਜਿਸ ਏਰੀਏ ਦੇ ਵਿੱਚ ਕਿਸੇ ਪਾਣੀ ਸੰਬੰਧੀ ਕੋਈ ਸ਼ਿਕਾਇਤ ਆਈ, ਅਗਰ ਉਹ ਵਿਦਇਨ 24 ਆਵਰਸ ਉਹ ਕਲੀਅਰ ਨਾ ਹੋਈ, ਉਹਨਾਂ ਅਧਿਕਾਰੀਆਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਸਰ, ਲੋਕਾਂ ਨੂੰ ਵੀ ਅਪੀਲ ਕਰਨੀ ਚਾਹੀਦੀ ਹੈ ਵੀ ਲੋਕ ਪਾਣੀ ਵੇਸਟ ਨਾ ਕਰਨ।
ਮੈਂ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਪਾਣੀ ਦੀ ਵਰਤੋਂ ਆਪਾਂ ਉਹ ਢੰਗ ਨਾਲ ਕਰੀਏ, ਕਿਉਂਕਿ ਸੋਸ਼ਲ ਮੀਡੀਆ 'ਤੇ 2-3 ਦਿਨ ਤੋਂ ਬੜੀਆਂ ਪੋਸਟਾਂ ਵਾਇਰਲ ਹੋ ਰਹੀਆਂ ਵੀ ਜਿਹੜਾ ਸਾਡਾ ਆਉਣ ਵਾਲਾ ਪੰਜਾਬ ਹੈ ਉਹ ਰਾਜਸਥਾਨ ਬਣਨ ਜਾ ਰਿਹਾ, ਉਹ ਇੱਕ ਮਾਰੂਥਲ ਬਣਨ ਜਾ ਰਿਹਾ, ਜਿਹਦੇ ਵਿੱਚ ਪਾਣੀ ਦੀ ਭਾਰੀ ਜਿਹੜੀ ਹੈ ਉਹ ਕਮੀ ਦੇਖਣ ਨੂੰ ਦਰਸਾਈ ਵੀ ਗਈ ਹੈ ਫੋਟੋਆਂ 'ਚ। ਇਸ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਜਿਹੜੇ ਸਵੇਰੇ ਤੁਸੀਂ ਗੱਡੀਆਂ ਧੋਂਦੇ ਹੋ, ਪਾਣੀ ਦੀ ਦੁਰਵਰਤੋਂ ਕਰਦੇ ਹੋ, ਇਸ ਤੋਂ ਆਪਾਂ ਪਰਹੇਜ਼ ਕਰਨਾ ਤਾਂ ਕਿ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਸਾਡਾ ਪੰਜਾਬ ਹੈ ਉਹ ਰਾਜਸਥਾਨ ਬਣਨ ਤੋਂ ਜਿਹੜਾ ਆਪਾਂ ਬਚਾ ਸਕੀਏ।
ਤੇ ਇਸ ਦਾ ਕਿੰਨੇ ਪ੍ਰੋਜੈਕਟ ਲੱਗ ਰਹੇ ਆਪਣੇ ਤੁਹਾਡੇ ਹਲਕੇ ਦੇ ਵਿੱਚ ਪੂਰੇ ਜਿੱਦਾਂ ਨਹਿਰ ਦਾ?
ਮੈਂ 45 ਟਿਊਬਵੈੱਲ ਆਪਣੇ ਹਲਕੇ ਦੇ ਵਿੱਚ ਲਗਾ ਚੁੱਕਿਆ ਅਤੇ ਹੋਰ ਵੀ ਸਾਡੇ ਕੋਲੇ ਜਿਹੜੀਆਂ ਐਪਲੀਕੇਸ਼ਨਾਂ ਆਈਆਂ ਨੇ, ਕੱਲ੍ਹ ਵੀ ਉਹ ਅਧਿਕਾਰੀਆਂ ਨੂੰ ਮੈਂ ਲਿਖ ਕੇ ਭੇਜਿਆ ਜਿੱਥੇ ਜਿੱਥੇ ਪਾਣੀ ਦੀ ਕਮੀ ਹੈ, ਕਿਉਂਕਿ ਤੁਹਾਨੂੰ ਪਤਾ ਵੀ ਹਲਕਾ ਆਤਮਨਗਰ ਵਿਕਾਸ ਪੱਖੋਂ ਬਹੁਤ ਹੀ ਪਛੜਿਆ ਹੋਇਆ ਅਤੇ ਅਣਗੌਲਿਆ ਹੋਇਆ ਹਲਕਾ ਸੀ।
ਤੇ ਕਿਹੜਾ ਹਲਕਾ ਜੀ ਜਿਹਦੇ ਹੁਣ?
ਅਤੇ ਜਦੋਂ ਇਹ ਵਾਰਡ ਨੰਬਰ ਜਿਹੜਾ ਪੁਰਾਣਾ 38 ਹੈ, ਨਵਾਂ 41 ਹੈ ਜੀ, ਗੋਬਿੰਦ ਨਗਰ ਗਲੀ ਨੰਬਰ 19 ਜੀ।
ਪੁਰਾਣਾ 38 ਹੈ, ਨਵਾਂ 41।
ਵਧੀਆ
ਇਹ 12.5 ਲੱਖ ਦੀ।
ਹੋ ਗਿਆ, ਹੋ ਗਿਆ।
ਆਏ ਸਰ।
ਅੱਜ ਵਾਰਡ ਨੰਬਰ 41, ਜੋ ਪੁਰਾਣਾ ਵਾਰਡ ਨੰਬਰ 38 ਸੀਗਾ, ਉੱਥੇ ਐਮਐਲਏ ਸਾਹਿਬ ਵੱਲੋਂ ਅੱਜ ਉਦਘਾਟਨ ਕੀਤਾ ਗਿਆ। ਅਸੀਂ ਇੰਨੇ ਖੁਸ਼ਨਸੀਬ ਹਾਂ, ਜਦੋਂ ਐਮਐਲਏ ਸਾਹਿਬ ਨੂੰ ਕੋਈ ਵੀ ਕੰਮ ਕਹਿੰਦੇ ਆ ਤੇ ਸਾਡਾ ਕੰਮ ਪਹਿਲ ਦੇ ਆਧਾਰ ਤੇ ਹੁੰਦਾ। ਲੋੜ ਸੀ ਬੜੇ ਲੰਬੇ ਸਮੇਂ ਤੋਂ ਇੱਥੇ ਪਾਣੀ ਦੀ, ਤੇ ਐਮਐਲਏ ਸਾਹਿਬ ਨੂੰ ਕਿਹਾ ਵੀ ਸਮਰਸੀਬਲ ਦੀ ਲੋੜ ਆ, ਕਹਿੰਦੇ ਜੀ ਲਵਾਓ। ਤੇ ਸਾਰੇ ਅੱਜ ਇਲਾਕਾ ਨਿਵਾਸੀ ਕਿੰਨੇ ਖੁਸ਼ ਨੇ ਕਿ ਸਾਡੇ ਪਾਣੀ ਮਿਲ ਗਿਆ ਸਾਰਿਆਂ ਨੂੰ। ਵੱਡੀ ਗੱਲ ਹੁੰਦੀ ਪਾਣੀ ਦੇਣਾ।
ਕਿੰਨੇ ਕੇ ਸਮੇਂ ਤੋਂ ਸਮੱਸਿਆ ਆ ਰਹੀ ਸੀ
ਆਹ ਤਕਰੀਬਨ ਪਿਛਲੇ 15 ਕੁ ਸਾਲ ਤੋਂ ਸਮੱਸਿਆ ਸੀਗੀ ਇੱਥੇ ਕਿ ਹਾਂਜੀ, ਜਿਹੜਾ ਪਾਣੀ ਦਾ ਇੱਥੇ ਕੋਈ ਹੱਲ ਨਹੀਂ ਹੋਇਆ ਸੀ, ਹੁਣ ਹੱਲ ਹੋ ਗਿਆ।
ਪਾਣੀ ਦੀ?
ਲੋਕ ਬਹੁਤ ਖੁਸ਼ ਨੇ ਔਰ ਧੰਨਵਾਦ ਕਰਦੇ ਨੇ ਆਮ ਆਦਮੀ ਪਾਰਟੀ ਦੇ ਸਭ ਸੁਪਰੀਮੋ।
ਕਿੰਨੇ ਲੱਖ ਦੀ ਲਾਗਤ ਔਰ ਕਿੰਨੇ ਉਹ ਤੁਹਾਡੇ ਹਲਕੇ ਦੇ ਵਿੱਚ ਵਾਰਡ ਦੇ ਵਿੱਚ ਲਾਤੇ ਟਿਊਬਵਲ ਹੁਣ ਤੱਕ?
ਆ ਮੇਰੇ ਵਾਰਡ 'ਚ ਤੀਸਰਾ ਟਿਊਬਵੈੱਲ ਲੱਗ ਚੁੱਕਿਆ ਜੀ, ਦੋ ਅਸੀਂ ਹੋਰ ਪਾਸ ਕਰਾਏ ਨੂੰ, ਉਹ ਵੀ ਬਹੁਤ ਜਲਦ ਲੱਗ ਜਾਣਗੇ।
ਇਹਦੀ ਕਿੰਨੀ ਲਾਗਤ ਆ ਗਈ?
ਹਾਂਜੀ, 12.5 ਲੱਖ ਰੁਪਏ।
ਠੀਕ ਹੈ, ਧੰਨਵਾਦ।
City home news ਲਈ ਸੁਰਿੰਦਰ ਸੋਨੀ ਦੀ।